ਅੱਜ ਕਿੰਨੇ ਦਿਨ ਪਹਿਲਾਂ ਅਨਾਉਂਸਮੈਂਟ ਹੋਈ ਹੈ ਵੀ ਇਸ ਨਿਸ਼ਾਨ ਸਾਹਿਬ ਦਾ ਰੰਗ ਬਦਲੋ। ਮੇਰੇ ਖਿਆਲ ਘੱਟੋ ਘੱਟ 80% ਰੰਗ ਨਿਸ਼ਾਨ ਸਾਹਿਬ ਦੇ ਬਦਲੇ ਗਏ ਨੇ। ਬਦਲੇ ਗਏ ਨੇ ਕਿ ਨਹੀਂ ਬਦਲੇ ਗਏ? ਕਿਹਨਾਂ ਨੇ ਬਦਲਵਾਏ ਨੇ? ਜੇ ਸਾਡੇ ਸਿੱਖ ਆਗੂ ਜਿਹੜੇ ਨੇ ਇੱਕ ਵਾਰੀ ਉਹ ਕਹਿ ਦੇਣ, ਅਕਾਲ ਤਖਤ ਦਾ ਹੁਕਮਨਾਮਾ ਸਿੱਖ ਮੰਨਦਾ ਹੈ, ਸਿੱਖ ਮੰਨਣ ਨੂੰ ਤਿਆਰ ਹੈ, ਪਰ ਜੇ ਉੱਥੋਂ ਕਿਧਰੇ ਆਵਾਜ਼ ਆ ਜਾਏ ਵੀ ਜਿਹੜੇ ਵਿਆਹ ਸ਼ਾਦੀ ਦੇ ਵਿੱਚ ਮੀਟ ਸ਼ਰਾਬ ਹੋਵੇਗਾ ਉਹਦੇ ਆਨੰਦ ਕਾਰਜ ਗੁਰੂ ਗ੍ਰੰਥ ਸਾਹਿਬ ਕੋਲ ਨਹੀਂ ਹੋਣਗੇ, ਅਗਲੇ ਦਿਨ ਹੀ ਦੁਨੀਆ ਸਾਰੀ ਸਹੀ ਹੋ ਜਾਏਗੀ। ਹੋ ਜਾਏਗੀ ਕਿ ਨਹੀਂ ਹੋ ਜਾਏਗੀ, ਦੱਸ ਦਿਓ। ਵੀ ਆਨੰਦ ਕਾਰਜ ਨਹੀਂ ਹੋਣਗੇ ਉਹਦੇ, ਉਹ ਜਿੱਥੇ ਮਰਜ਼ੀ ਵਰਮਾਲਾ ਪਾਏ, ਜੋ ਮਰਜ਼ੀ ਕਰੇ, ਪਰ ਗੁਰੂ ਗ੍ਰੰਥ ਸਾਹਿਬ ਦੇ ਕੋਲ ਆਨੰਦ ਕਾਰਜ ਉਹਦਾ ਨਹੀਂ ਹੋਏਗਾ ਜਿਹੜਾ ਮੀਟ ਸ਼ਰਾਬ ਵਿਆਹ 'ਚ ਦਿੰਦਾ ਹੈ। ਚਾਰ ਨਹੀਂ ਦਿਨ ਲੱਗਣੇ, ਚੌਥੇ ਦਿਨ ਵੇਖਿਆ ਸਾਰੇ ਜੇ ਨਾ ਸਹੀ ਹੋ ਗਏ ਤੇ ਕਿੱਥੇ ਜਾਵਾਂਗੇ? ਗੁਰੂ ਤੋਂ ਬਿਨਾਂ ਕਿੱਥੇ ਕਰਾਵਾਂਗੇ ਆਨੰਦ ਕਾਰਜ? ਗੁਰੂ ਤੋਂ ਬਿਨਾਂ ਕਿੱਥੇ ਹੋਣਗੇ? ਹੋ ਹੀ ਨਹੀਂ ਸਕਦੇ। ਸਾਡੀ ਮਰਿਆਦਾ ਥੋੜੀ ਵਰਮਾਲਾ ਪਾਉਣ ਦੀ।